ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ, ਅਦਾਬ, ਨਮਸਕਾਰ ਦੋਸਤੋ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Mad Sandhu ਅਤੇ KS Makhan ਦੀ ਕੰਟਰੋਵਰਸੀ ਜੋ ਹੈ ਇਹਨਾਂ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਵੱਧ ਰਹੀ ਹੈ। ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਉਹਨਾਂ ਨੂੰ ਲੈ ਕੇ ਵੀਡੀਓ ਵਾਇਰਲ ਹੋ ਰਹੀਆਂ ਨੇ, ਇੱਕ ਦੂਜੇ ਨੂੰ ਸਵਾਲ ਜਵਾਬ ਕਰਦੇ ਹੋਏ ਨਜ਼ਰ ਆ ਰਹੇ ਨੇ ਆਪਣੋ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ। ਕਦੇ KS Makhan live ਆ ਜਾਂਦਾ ਹੈ ਤੇ ਕਦੇ Mad Sandhu live ਆ ਜਾਂਦਾ ਹੈ ਅਤੇ ਇੱਕ ਦੂਜੇ ਨੂੰ ਜੋ ਕਿ ਜਵਾਬਦਾਰੀ ਦੇ ਰਹੇ ਨੇ ਅਤੇ ਇਸ ਕਰਕੇ ਕੰਟਰੋਵਰਸੀ ਕ੍ਰੀਏਟ ਹੋਈ ਪਈ ਹੈ। ਤੇ ਐਸੇ ਹੀ ਕੰਟਰੋਵਰਸੀ ਨੂੰ ਲੈ ਕੇ ਇੱਕ ਨਿਹੰਗ ਸਿੰਘ ਨੇ ਜਦੋਂ Mad Sandhu ਦੇ ਹੱਕ ਦੇ ਵਿੱਚ ਆ ਕੇ KS Makhan ਨੂੰ ਲਾ ਲਿਆ ਫੋਨ, ਤੇ ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, KS Makhan ਹੈ ਜੋ ਕਿ ਪੰਜਾਬੀ ਗਾਇਕੀ ਦੇ ਵਿੱਚ ਉਸਦਾ ਚੰਗਾ ਨਾਮ ਹੈ, ਕਿਸੇ ਸਮੇਂ ਚੰਗਾ ਫੇਮ ਉਸਨੇ ਖੱਟਿਆ ਸੀ। ਉਸ ਤੋਂ ਬਾਅਦ ਉਸਨੇ ਅੰਮ੍ਰਿਤ ਵੀ ਛਕ ਲਿਆ, ਗੁਰੂ ਦਾ ਸਿੰਘ ਵੀ ਸਜਿਆ ਰਿਹਾ ਅਤੇ ਉਸ ਤੋਂ ਬਾਅਦ ਉਸਨੇ ਸਾਰੇ ਸ਼ਸਤਰ ਗੁਰੂ ਸਾਹਿਬ ਨੂੰ ਭੇਟ ਕਰ ਦਿੱਤੇ ਸੀ ਅਤੇ ਹੁਣ ਉਸਨੇ ਕੇਸ ਕਤਲ ਕਰਾ ਕੇ ਉਹੀ ਆਪਣੀ ਪੁਰਾਣੀ ਲੁੱਕ ਦੇ ਵਿੱਚ ਨਜ਼ਰ ਆਇਆ। ਪਰ ਉਸ ਤੋਂ ਬਾਅਦ ਉਹ ਲਗਾਤਾਰ ਫੇਲ ਹੀ ਹੁੰਦਾ ਗਿਆ ਤੇ ਹੁਣ ਉਸ ਨੂੰ ਇੱਕ ਹੋਰ ਨਵੀਂ ਕੰਟਰੋਵਰਸੀ ਲੱਭ ਗਈ Mad Sandhu ਵਾਲੀ। Mad Sandhu ਜੋ ਇਹਨਾਂ ਦਿਨਾਂ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਾਫੀ ਛਾਇਆ ਹੋਇਆ ਹੈ। ਉਸ ਦਾ ਇੱਕ ਪੋਡਕਾਸਟ ਇੱਕ ਸਰਦਾਰ ਮੁੰਡੇ ਨੇ ਇੱਕ ਚੈਨਲ ਦੇ ਉੱਪਰ ਪਾਇਆ ਸੀ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋਇਆ ਸੀ, ਤੇ ਉਸੇ ਹੀ ਚੈਨਲ ਦੇ ਉੱਪਰ ਹੁਣ ਇੱਕ ਹੋਰ ਪੋਡਕਾਸਟ ਜੋ ਕਿ KS Makhan ਦਾ ਆਇਆ। KS Makhan ਦੇ ਪੋਡਕਾਸਟ ਦੇ ਵਿੱਚ ਉਸ ਸਰਦਾਰ ਨੇ ਜਦੋਂ KS Makhan ਨੂੰ ਸਵਾਲ ਪੁੱਛਿਆ ਕਿ ਤੁਸੀਂ ਸਾਡਾ ਪੋਡਕਾਸਟ ਦੇਖਦੇ ਹੋ, ਤੇ ਉਸ ਤੋਂ ਬਾਅਦ KS Makhan ਨੇ ਜਵਾਬ ਦਿੱਤਾ ਕਿ ਹਾਂ, ਮੈਂ ਤੁਹਾਡਾ ਟੈਂਪੂ ਵਾਲਾ ਇਹ ਪੋਡਕਾਸਟ ਦੇਖਿਆ ਸੀ। ਤੇ ਉਸ ਤੋਂ ਬਾਅਦ ਕੀ ਹੋਇਆ ਕਿ Mad Sandhu ਉਹ ਲਾਈਵ ਆ ਕੇ KS Makhan ਨੂੰ ਹੀ ਜਵਾਬ ਦੇਣ ਲੱਗਿਆ ਅਤੇ ਇਹ ਕਹਿਣ ਲੱਗਿਆ ਕਿ ਹੁਣ ਜੋ ਅੰਕਲ ਨੇ ਇਹ ਵੀ TRP ਭਾਲਦੇ ਨੇ ਕਿ ਮੈਂ ਕੋਈ ਜਵਾਬ ਦੇਵਾਂ, ਤੇ ਇਸ ਕਰਕੇ KS Makhan ਨੂੰ TRP ਮਿਲੇ। ਤੇ ਉਸ ਤੋਂ ਬਾਅਦ KS Makhan ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰ ਲਾਈਵ ਆ ਕੇ ਇੱਕ ਵੀਡੀਓ ਪਾਈ ਤੇ ਉਸ ਵੀਡੀਓ ਦੇ ਵਿੱਚ ਇਹ ਕਿਹਾ ਕਿ ਇਸ ਨੂੰ ਮੋਟਰ 'ਤੇ ਬੁਲਾਓ, ਨਾਲੇ ਗਲਾਸੀ ਖੜਕਾਉਂਦੇ ਹਾਂ ਤੇ ਨਾਲੇ ਇਸ ਨੂੰ ਖੜਕਾਉਂਦੇ ਹਾਂ। ਉਸ ਤੋਂ ਬਾਅਦ ਇਹ ਮਾਮਲਾ ਬਹੁਤ ਹੀ ਜ਼ਿਆਦਾ ਭਖ ਗਿਆ, ਜੋ ਸੋਸ਼ਲ ਮੀਡੀਆ ਦੇ ਉੱਪਰ ਕਈ ਲੋਕ Mad Sandhu ਦਾ ਮਜ਼ਾਕ ਵੀ ਉਡਾ ਰਹੇ ਨੇ ਤੇ ਕਈ ਲੋਕ KS Makhan ਦੇ ਹੱਕ ਦੀ ਗੱਲ ਵੀ ਕਰ ਰਹੇ ਨੇ। ਸੋ ਤੁਸੀਂ ਇਸ ਵੀਡੀਓ ਬਾਰੇ ਕੀ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।